ਹੜਪੀਰਤਾ ਦੀ ਮਦਦ ਲਈ ਫਿਲਮੀ ਅਦਾਕਾਰ ਵੀਨੂ ਟਿੱਲੋ ਪਹੁੰਚੇ ਜ਼ਿਲ੍ਹਾ ਗੁਰਦਾਸਪੁਰ ਅੰਦਰ ਹੜ ਨੇ ਕਾਫੀ ਤਬਾਹੀ ਮਚਾਈ ਹੈ ਹੜਪੀਰਤਾ ਦੀ ਹਰ ਕੋਈ ਆਪਣੇ ਆਪਣੇ ਤਰੀਕੇ ਦੇ ਨਾਲ ਹੜਪੀਰਤਾ ਦੀ ਮਦਦ ਕਰ ਰਿਹਾ ਹੈ ਸਿੰਘਰਾ ਅਤੇ ਫਿਲਮੀ ਅਦਾਕਾਰਾਂ ਦੇ ਵੱਲੋਂ ਵੀ ਲਗਾਤਾਰ ਹੜਪੀਰਤਾ ਦੀ ਮਦਦ ਕੀਤੀ ਜਾ ਰਹੀ ਹੈ ਅੱਜ ਗੁਰਦਾਸਪੁਰ ਦੇ ਪਿੰਡ ਚਿੱਟੀ ਵਿੱਚ ਫਿਲਮੀ ਅਦਾਕਾਰ ਬੀਨੂ ਟਿੱਲੋ ਪਹੁੰਚੇ ਜਿਨ੍ਹਾਂ ਦੇ ਵੱਲੋਂ ਹੜ੍ਹ ਪੀੜਿਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਨੂੰ ਰਾਤ ਸੰਗਰੀ ਦਿੱਤੀ ਗਈ ਉਹਨਾਂ ਨੇ ਕਿਹਾ ਕਿ ਇਸ ਔਖੀ ਕੜੀ ਦੇ ਵਿੱਚ ਹਰ ਇੱਕ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ ਉਹਨਾਂ ਨੇ ਕਿਹਾ ਕਿ ਪੰਜਾਬੀ ਕਦੀ ਵੀ ਦੱਬਣ ਵਾਲੇ ਨਹੀਂ ਹਨ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ ਅਤੇ ਬਹੁਤ ਸਾਰੇ ਕਲਾਕਾਰ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਲਈ ਅੱਗੇ ਆ ਰਹੇ ਹਨ ਜਿਨ੍ਹਾਂ ਚ ਫਿਲਮੀ ਅਦਾਕਾਰ ਬੀਨੂ ਟਿੱਲੋ ਨੇ ਜਿਨ੍ਹਾਂ ਦਾ ਹੜ੍ਹ ਦੌਰਾਨ ਨੁਕਸਾਨ ਹੋਇਆ ਹੈ ਹੜਪੜੀਤਾ ਕਿਸਾਨਾਂ ਅਤੇ ਗਰੀਬ ਮਜ਼ਦੂਰਾ ਹਾਲਚਾਲ ਪੁੱਛਿਆਨ ਅਤੇ ਕਿਹਾ ਕਿ ਕੁਦਰਤੀ ਆਫਤ ਨਾਲ ਕਿਥੋਂ ਦੇ ਲੋਕ ਬਹੁਤ ਪਰੇਸ਼ਾਨ ਨੇ ਹਰ ਇੱਕ ਇਨਸਾਨ ਨੂੰ ਹੜਪੀਰਤਾ ਦੀ ਮਦਦ ਕਰਨੀ ਚਾਹੀਦੀ ਹੈ ਦੀਨੂ ਟਿੱਲੋ ਨੇ ਕਿਹਾ ਕਿ ਜਿੱਥੇ ਹੜ ਨੇ ਨੁਕਸਾਨ ਕੀਤਾ ਪੰਜਾਬੀ ਕਿਸੇ ਵੀ ਨੁਕਸਾਨ ਦੀ ਪਰਵਾਹ ਨਹੀਂ ਕਰਦੇ ਅਤੇ ਮੈਂ ਅੱਜ ਦਾਅਵੇ ਨਾਲ ਕਹਿੰਦਾ ਹਾਂ ਕਿ ਇੱਕ ਮਹੀਨੇ ਵਿੱਚ ਪੰਜਾਬ ਦੀ ਜ਼ਿੰਦਗੀ ਮੁੜ ਲਈ ਤੇ ਆ ਜਾਏਗੀ ਤੇ ਪੰਜਾਬੀ ਭਾਜੀ ਸਾਰੇ ਨੁਕਸਾਨ ਪੁਲ ਕੇ ਮੁੜ ਤਗੜੇ ਹੋ ਜਾਣਗੇ ਗੁਰਦਾਸਪੁਰ ਤੋਂ ਪੱਤਰਕਾਰ ਮਲਕੀਤ ਸਿੰਘ ਚੇਦਾ ਵੈਗੁਰੂ ਦੇਗੇ ਅਰਦਾਸ ਕਰਦੇ ਆਂ ਜੀ ਵੈਗੁਰੂ ਦੇ ਚਰਨਾਂ ਦੇ ਸੱਚੇ ਪਾਤਸ਼ਾਹ ਦੇ ਚਰਨਾਂ ਚ ਅਰਦਾਸ ਕਰਨਾ ਆ ਜੀ ਬਿਸਰਬਤ ਦੇ ਭਲੇ ਹੁੰਦੇ ਅਰਦਾਸ ਹੈ ਨਾ ਜੀ ਪਾਪਾ ਕਿਰਪਾ ਕਰੇ ਜੀ ਤੇ ਇਹ ਔਖੀ ਘੜੀ ਹੈ ਜੀ ਔਰ ਜਿਹੜੇ ਇਸ ਵੇਲੇ ਦੇਖੋ ਕਹਿੰਦੇ ਖੁਸ਼ੀਆਂ ਬਣਾਇਆ ਵੱਧੀਆਂ ਹੁੰਦੇ ਨੇ ਦੁੱਖ ਬਣਾਇਆ ਘੱਟਦੇ ਨੇ ਸੋ ਇਹ ਦੁੱਖ ਦੀ ਘੜੀ ਦੇ ਵਿੱਚ ਕਿਉਂਕਿ ਕਰੋਪੀ ਕੁਦਰਤੀ ਕਰੋਪੀ ਕਰ ਕੁਝ ਨਹੀਂ ਸਕਦੇ ਉਹਦੇ ਭਾਣੇ ਨੂੰ ਜਿੱਦਾਂ ਹੈ ਉਹਨੂੰ ਮੰਨਣੇ ਪੈਣਾ ਆਪਾਂ ਨੂੰ ਵੈਗੁਰੂ ਦੇ ਭਾਣੇ ਨੂੰ ਹੈ ਨਾ ਜੀ ਸੋ ਇਹ ਅਰਦਾਸ ਹੈ ਵੀ ਆਪਾਂ ਸਾਰੇ ਜਾਨੇ ਇਕਜੁੱਟ ਹੋ ਕੇ ਇਸ ਵੇਲੇ ਜਿਹੜਾ ਜਿਹੜਾ ਵੀ ਸੱਜਣ ਜਾਂ ਇਸ ਕਾਰਜ ਦੇ ਵਿੱਚ ਲੱਗੇ ਹੋਏ ਨੇ ਇੱਕ ਵੀ ਕਦਮ ਪੱਟ ਕੇ ਇੱਥੇ ਸਾਡੇ ਭੈਣ ਭਰਾਵਾਂ ਕੋਲੇ ਜਿਹੜੀ ਦੁੱਖ ਦੀ ਘੜੀ ਦੇ ਵਿੱਚ ਹੈਗੇ ਨੇ ਉਹਨਾਂ ਕੋਲੇ ਪਹੁੰਚੇ ਨੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਮੀ ਮੈਂ ਸਾਰਿਆਂ ਦੇ ਅੱਗੇ ਬੇਨਤੀ ਕਰਦਾ ਜੀ ਕਿਉਂਕਿ ਇਸ ਵੇਲੇ ਲੋਡ ਹੈ ਜੀ ਵੱਡੀ ਗੱਲ ਹੌਸਲੇ ਦੀ ਲੋਡ ਹੈ ਹਨਾ ਬਾਬਾ ਤੰਦਰੁਸਤੀਆਂ ਬਖਸ਼ੇ ਤੇ ਸਾਰਾ ਕੁਝ ਫੇਰ ਦੁਬਾਰੇ ਬਣ ਜਾਣਾ ਆਪਾਂ ਸਾਰੇ ਭੈਣ ਭਰਾ ਇਸ ਇੱਕ ਜਿਹੇ ਨਾਲ ਖੜੇ ਆ ਸਾਰੇ ਜਾਨੇ ਸੋ ਸਾਡੀ ਟੀਮ ਵੀ ਸਾਰੀ ਜਿੱਦਾਂ ਹੁਣ ਦੇਵ ਖਰੋੜ ਵੀਰਾ ਅੱਜ ਕੈਨੇਡਾ ਹੈਗਾ ਉਹਨੇ ਸਪੈਸ਼ਲ ਉਚੇਚੇ ਤੌਰ ਤੇ ਕਹਿੰਦਾ ਵੀ ਆਪਾਂ ਦੁਬਾਰੇ ਫੇਰ ਆਵਾਂ ਤੇਲਫੁੱਲ ਯੋਗਦਾਨ ਪਾ ਹੋਇਆ ਜੋ ਸਾਰੇ ਜਾਣੇ ਅਸੀਂ ਪਾਉਣਾ ਹੈ ਭੈਣ ਭਰਾ ਇਕੱਠੇ ਹੋ ਕੇ ਜੀ ਤੇ ਅੱਗੇ ਵੀ ਨਾਲ ਖੜਾਂਗੇ ਔਰ ਮੈਂ ਸਾਰਿਆਂ ਨੂੰ ਅੱਗੇ ਬੇਨਤੀ ਕਰਦਾ ਵੀ ਘਟੂ ਘਟ ਅਰਦਾਸ ਜ਼ਰੂਰ ਕਰਿਓ ਔਰ ਆਪਣਾ ਦਸਮਾ ਦਸੌਂ ਦਾ ਆਪਾਂ ਹਮੇਸ਼ਾ ਕੱਢਦੇ ਆ ਆ ਤੇ ਜਿੱਥੇ ਜਿੱਥੇ ਜ਼ਰੂਰਤ ਹੈ ਕਈ ਜਗ੍ਹਾ ਤੇ ਜਿਵੇਂ ਅਸੀਂ ਸਾਡੀਆਂ ਦੋ ਬੋਟਸ ਇਸ ਵੇਲੇ ਫਿਰੋਜ਼ਪੁਰ ਖੜੀਆਂ ਨੇ ਉਹ ਨੰਬਰ ਵੀ ਦਵਾਂਗੇ ਉੱਥੇ ਜਾ ਕੇ ਕਿਸੇ ਨੂੰ ਵੀ ਬੋਰਡ ਦੀ ਜ਼ਰੂਰਤ ਹੈ ਮੋਟਰ ਬੋਰਡ ਯੂਜ਼ ਕਰ ਸਕਦਾ ਜਿਵੇਂ ਸਾਰੇ ਅਸੀਂ ਡੀਸੀ ਸਾਹਿਬਾਨ ਨਾਲ ਗੱਲ ਕੀਤੀ ਕਈ ਥਾਂ ਮੇਰੇ ਨਾਲ ਸਿੱਧਾ ਦੀ ਲੋੜ ਨਹੀਂ ਹੈਗੀ ਉੱਥੇ ਬਲੈਂਕਟਸ ਦੀ ਲੋਡ ਹੈ ਜਾਂ ਮੈਟ੍ਰਸ ਦੀ ਲੋਡ ਹੈਗੀ ਹੈ ਜੀ ਮੱਛਰਦਾਨੀਆਂ ਦੀ ਲੋਡ ਹੈ ਆਟੋਮਾウス ਦੀ ਲੋਡ ਹੈ ਜਿਹੜੀ ਜਿਹੜੀ ਜ਼ਰੂਰਤ ਮੰਦ ਚੀਜ਼ਾਂ ਜਿਹੜੇ ਚਾਹੀਦੀਆਂ ਨੇ ਉੱਥੇ ਜੋ ਵੀ ਐਨ ਜੀਓਜ਼ ਕੰਮ ਕਰ ਰਹੀਆਂ ਨੇ ਜਾਂ ਉੱਥੋਂ ਦੇ ਪ੍ਰਸ਼ਾਸਨ ਹੈ ਜਾਂ ਉਸ ਪਿੰਡ ਦੇ ਸਰਪੰਚ ਹੈਗੇ ਨੇ ਉਹਨਾਂ ਨਾਲ ਸੰਪਰਕ ਕਰਕੇ ਫਿਰ ਆਪਾਂ ਉਹੀ ਚੀਜ਼ਾਂ ਲੈ ਕੇ ਆਈਏ ਜਿਹੜੀਆਂ ਉੱਥੇ ਚਾਹੀਦੀਆਂ ਨੇ ਸੋ ਵਾਹਿਗੁਰੂ ਦੇ ਅੱਗੇ ਫਿਰ ਅਰਦਾਸ ਕਰਦਾ ਵੀ ਸਾਰੇ ਜਿੰਨੇ ਸਾਡੇ ਭੈਣ ਭਰਾ ਇਸ ਵੇਲੇ ਇਸ ਸੌਕੀ ਘੜੀ ਦੇ ਵਿੱਚ ਜਿਹੜੇ ਜਿੱਤੇ ਜਿਹੜੇ ਹੰਡਾ ਰਹੇ ਨੇ ਇਸ ਸੰਦਭਵ ਉਹਨਾਂ ਦੇ ਨਾਲ ਅਸੀਂ ਹਮੇਸ਼ਾ ਖੜੇ ਹਾਂ ਤੇ ਵੱਡੀ ਗੱਲ ਅਜੇ ਚੈਲੰਜ ਇਹ ਆਉਣਾ ਜਦੋਂ ਪਾਣੀ ਉੱਤਰ ਜਾਣਾ ਨਾ ਜੀ ਉਦੋਂ ਥੋੜਾ ਜਿਹਾ ਔਖਾ ਹੋਣਾ ਹੈ ਕਈ ਬਿਮਾਰੀਆਂ ਬਹੁਤ ਕੁਝ ਆਉਣਾ ਹੈ ਉਦੋਂ ਆਪਾਂ ਤਕੜੇ ਹੋ ਕੇ ਨਾਲ ਲੱਗੇ ਰਹੀਏ ਤੇ ਜਿੰਨਾ ਡਾਕਟਰੀ ਸਹਾਇਤਾ ਹੋ ਸਕਦੀ ਹੈ ਡਾਕਟਰਾਂ ਦੀ ਟੀਮਾਂ ਬਣਾ ਕੇ ਆਪਾਂ ਆ ਸਕਦੇ ਹਾਂ ਮੈਡੀਕਲ ਦੇ ਵਿੱਚ ਮੈਡੀਸਨਸ ਲੈ ਕੇ ਆ ਸਕਦੇ ਆ ਸੋ ਉਦੋਂ ਵੀ ਆਪ ਤੱਕੜੇ ਹੋ ਕੇ ਰਹਿਣਾ ਤੇ ਆਪਾਂ ਚੜ੍ਹਦੀਆਂ ਕਲਾ ਚ ਰੱਖੇ ਵਾਹਿਗੁਰੂ ਅਗੇ ਫੇਰ ਅਰਦਾਸ ਵੀ ਇਹ ਸਾਡੇ ਸਾਰੇ ਭੈਣ ਭਰਾ ਹਮੇਸ਼ਾ ਚੜ੍ਹਦੀਆਂ ਲੱਗਦਾ ਨਹੀਂ ਪੰਜਾਬ ਨੇ ਪੂਰੀ ਇੱਕ ਝਟ ਹੋ ਕੇ ਜਿੰਨੇ ਨੌਜਵਾਨਵਾ ਸਾਰੇ ਸਾਨੂੰ ਸਾਨੂੰ ਉਹੀ ਕਹਿਣਾ ਉਹਨਾਂ ਸਾਨੂੰ ਕਿ ਕੁਝ ਨਹੀਂ ਚਾਹੀਦਾ ਹੁੰਦਾ ਜੀ ਸਾਡੇ ਸਾਡੇ ਚ ਜੋਸ਼ ਜਨੂਨ ਜਜ਼ਬਾ ਹੀ ਇੰਨਾ ਜੀ ਇਸੇ ਆਪ ਦੇ ਆਪ ਪੰਜਾਬ ਨੂੰ ਫੇਰ ਪੰਜਾਬ ਰੰਗਲਾ ਘੁੱਗ ਬਸੂਗਾ ਪੰਜਾਬ ਪੰਜਾਬ ਨੂੰ ਨਹੀਂ ਕੋਈ ਓਦਾਂ ਡੋਬ ਸਕਦਾ ਵਾਹਿਗੁਰੂ ਦੀ ਕੋਈ ਨਹੀਂ ਜੀ ਵਾਹਿਗੁਰੂ ਦੇ ਰੰਗ ਨੇ ਉਹਦਾ ਪਾਣਾ ਮਿੱਠਾ ਹੀ ਲੱਗਣਾ ਹਮੇਸ਼ਾ ਕੋਈ ਚੱਕਰ ਹੀ ਨਹੀਂ ਆ ਕਿਰਪਾ ਕਰੇ ਜੀ ਇਨਸਾਨੀਅਤ ਦੇ ਤੌਰ ਤੇ ਵਾਹਿਗੁਰੂ ਹਮੇਸ਼ਾ ਹੀ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਲੈਂਦਾ ਪੰਜਾਬੀ ਸਾਡਾ ਚੜ੍ਹਦਾ ਪੰਜਾਬੀ ਸਾਡਾ ਜੀ ਕੋਈ ਵੱਖਰਾ ਕੋਈ ਵੀ ਨਹੀਂ ਹੈ ਨਾ ਇਨਸਾਨੀਤ ਜੇ ਸਭ ਤੋਂ ਪਹਿਲਾਂ ਇਨਸਾਨੀਅਤ ਹੈ ਜੀ ਆਪਾਂ ਇਨਸਾਨੀਅਤ ਦੇ ਉਹਦੀ ਕਦਰ ਕਰੀਏ ਔਰ ਸਾਰੇ ਇਕਜੁੱਟ ਹੋ ਕੇ ਇਸ ਜਿਹੜੀ ਕਿਰਪੀ ਆਈ ਹੈ ਇਹਦੇ ਖਿਲਾਫ ਲੜੀਏ